ਤੋਂ ਲੈ ਕੇ 50 ਤੱਕ ਟਾਈਪ ਕੀਤਾ ਹੈ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਸਿਰਫ 23.8 ਸੈਕਿੰਡਸ ਦੇ ਵਿੱਚ। ਮੈਂ world record ਬਣਾਇਆ, ਜੋ ਕਿ world record certification ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ।
ਇਹ ਹੈ ਬਟਾਲਾ ਦਾ ਰਹਿਣ ਵਾਲਾ ਨੌਜਵਾਨ ਪ੍ਰਤੀਕ ਅੰਗੁਰਾਲ, ਜਿਸ ਨੇ ਵੱਡੀਆਂ ਮੱਲਾਂ ਮਾਰ ਲਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ 24 ਸੈਕਿੰਡ ਦੇ ਵਿੱਚ 1 ਤੋਂ 50 ਤੱਕ ਕੀ-ਬੋਰਡ ਦੇ ਉੱਤੇ ਟਾਈਪ ਕੀਤਾ ਤੇ world record certification ਏਜੰਸੀ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਲਿਆ। ਪਰਿਵਾਰ ਦੇ ਵਿੱਚ ਹੁਣ ਖੁਸ਼ੀ ਦਾ ਮਾਹੌਲ ਹੈ ਤੇ ਵਧਾਈਆਂ ਦੇਣ ਦੇ ਲਈ ਲੋਕਾਂ ਦੇ ਲਗਾਤਾਰ ਫੋਨ ਵੀ ਆ ਰਹੇ ਨੇ। ਪ੍ਰਤੀਕ ਅੰਗੁਰਾਲ ਨੇ ਦੱਸਿਆ ਕਿ ਉਹ ਇੱਕ ਗ੍ਰਾਫਿਕ ਡਿਜ਼ਾਈਨਰ ਅਤੇ ਡਿਜੀਟਲ ਮਾਰਕੀਟਰ ਹੈ। ਉਸ ਦਾ ਸੁਪਨਾ ਹੈ ਕਿ ਉਹ ਪੂਰੀ ਦੁਨੀਆ ਦੇ ਵਿੱਚ ਗ੍ਰਾਫਿਕ ਡਿਜ਼ਾਈਨਰ ਅਤੇ ਡਿਜੀਟਲ ਮਾਰਕੀਟਰ ਦੇ ਵਿੱਚ ਇੱਕ ਨਾਮਵਰ ਵਿਅਕਤੀ ਬਣੇ। ਪ੍ਰਤੀਕ ਅੰਗੁਰਾਲ ਨੇ ਦੱਸਿਆ ਕਿ ਉਸਨੇ ਵੀਡੀਓ ਬਣਾ ਕੇ world record certification ਏਜੰਸੀ ਨੂੰ ਭੇਜੀ ਸੀ। ਉਸ ਤੋਂ ਬਾਅਦ ਉਸ ਨੂੰ ਆਨਲਾਈਨ certificate ਆਇਆ ਹੈ।
ਮੇਰਾ ਨਾਮ ਪ੍ਰਤੀਕ ਅੰਗੁਰਾਲਾ, ਮੈਂ 19 ਸਾਲ ਦਾ ਨੌਜਵਾਨ ਹਾਂ। ਮੈਂ ਆਪਣੀ ਕੁਆਲੀਫਿਕੇਸ਼ਨ ਪਲੱਸ 2 ਤੱਕ RD Khosla school ਤੋਂ ਕੀਤੀ ਹੋਈ ਹੈ। ਸੋ ਹੁਣ ਮੈਂ SL ਬਾਵਾ DAV college ਤੋਂ ਗ੍ਰੈਜੂਏਸ਼ਨ ਕਰ ਰਿਹਾ BBA ਦੇ ਵਿੱਚ ਅਤੇ ਮੈਂ ਹਜੇ ਸਿਰਫ ਫਸਟ ਈਅਰ ਵਿੱਚ ਹਾਂ। ਸੋ ਮੈਂ world record ਬਣਾਇਆ, ਜੋ ਕਿ world record certification ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ। ਮੈਂ 1 ਤੋਂ ਲੈ ਕੇ 50 ਤੱਕ ਟਾਈਪ ਕੀਤਾ ਹੈ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਸਿਰਫ 23.8 ਸੈਕਿੰਡਸ ਦੇ ਵਿੱਚ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਿਸ ਤਰ੍ਹਾਂ ਇਹ ਅਚੀਵਮੈਂਟ ਕੀਤੀ ਹੈ। ਬੜਾ ਸਪੋਰਟ ਮਿਲਿਆ ਇਸ ਦੇ ਲਈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿਤਾ ਜੀ ਨੂੰ ਕ੍ਰੈਡਿਟ ਦੇਵਾਂਗਾ, ਕਿਉਂਕਿ ਮੇਰੇ ਲਈ ਮੋਟੀਵੇਟਰ ਜਾਂ ਮੇਰੇ ਲਈ ਇੰਸਪੀਰੇਟਰ ਉਹੀ ਰਹੇ ਨੇ ਸ਼ੁਰੂ ਤੋਂ ਲੈ ਕੇ। ਛੋਟੇ ਹੁੰਦੇ ਤੋਂ ਲੈ ਕੇ ਮੈਂ ਜਦੋਂ ਵੀ ਉਹਨਾਂ ਨਾਲ ਕਿਸੇ ਫੰਕਸ਼ਨ 'ਤੇ ਜਾਂਦਾ ਸੀ ਅਤੇ ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਸੀ, ਅਤੇ ਮੈਨੂੰ ਵੀ ਹੁੰਦਾ ਸੀ ਕਿ ਕਿਤੇ ਨਾ ਕਿਤੇ ਮੈਂ ਵੀ ਇਸ ਦੇ ਹੱਕਦਾਰ ਬਣਾ। ਸੋ ਸਮਾਜ ਸੇਵਾ ਦੇ ਵਿੱਚ ਉਹਨਾਂ ਨੇ ਬੜਾ ਨਾਮ ਕਮਾਇਆ ਹੈ। ਇਸ ਤੋਂ ਬਾਅਦ ਵੱਖ ਵੱਖ ਜਿਹੜੇ ਬੱਚੇ ਨੇ, ਅਹੁਦਿਆਂ 'ਤੇ ਕਿਸੇ ਪਹੁੰਚ ਜਾਂਦੇ ਨੇ, ਆਪਣਾ ਨਾਮ ਰੋਸ਼ਨ ਕਰਦੇ ਨੇ, ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਸੀ ਅਤੇ ਮੈਨੂੰ ਫਿਰ ਵੀ ਹੁੰਦਾ ਸੀ ਕਿ ਕਾਸ਼ ਮੈਂ ਵੀ ਇਹਨਾਂ ਬੱਚਿਆਂ ਵਾਂਗ ਕਿਤੇ ਉੱਠ ਕੇ ਮੈਂ ਵੀ ਆਪਣਾ ਨਾਮ ਰੋਸ਼ਨ ਕਰਾਂ, ਆਪਣੇ ਦੇਸ਼, ਆਪਣੇ ਮਾਤਾ ਪਿਤਾ ਨਾਮ ਰੋਸ਼ਨ ਕਰਾਂ। ਸੋ ਬੜਾ ਮੋਟੀਵੇਸ਼ਨ ਮਿਲਿਆ ਉਹਨਾਂ ਕੋਲੋਂ ਅਤੇ ਹੁਣ ਉਹਨਾਂ ਦੀ ਵੀ ਅਸੀਸਾਂ ਮਿਲੀਆਂ ਨੇ ਅਤੇ ਮੈਂ world record ਬਣਾਇਆ। ਉਹ ਮੇਰਾ ਇਹ ਹੈ ਕਿ ਹੁਣ ਲਿਮਕਾ ਬੁੱਕ ਆਫ ਰਿਕਾਰਡਸ ਵਿੱਚ ਵੈਰੀਫਿਕੇਸ਼ਨ ਚੱਲਦੀ ਪਈਆਂ ਨੇ ਅਤੇ ਇਸ ਤੋਂ ਬਾਅਦ Guinness Book of World Records ਵਿੱਚ ਵੀ ਨਾਮ ਆਏਗਾ। ਸੋ ਮੈਂ ਇਹ ਕਹਿਣਾ ਚਾਹੂੰਗਾ ਕਿ ਨੌਜਵਾਨ ਨੂੰ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ ਅਤੇ ਕਦੇ ਵੀ ਗਲਤ ਰਸਤੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਮੋਸਟਲੀ ਕਹਿੰਦੇ ਨੇ ਕਿ ਟੈਨਸ਼ਨ ਨਾਲ ਨਸ਼ੇ ਕਰਦੇ ਨੇ। ਸੋ ਟੈਨਸ਼ਨ ਨਹੀਂ ਲੈਣੀ ਚਾਹੀਦੀ ਕਿਸੇ ਵੀ ਚੀਜ਼ ਦੀ, ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਅਤੇ ਇਹ ਨਹੀਂ ਕਿ ਪਰਮਾਤਮਾ ਨੇ ਇੱਕ ਨੂੰ ਜ਼ਿਆਦਾ ਦੇਣਾ ਅਤੇ ਦੂਸਰੇ ਨੂੰ ਘੱਟ ਦੇਣਾ, ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਹੀ ਦੇਣਾ ਹੈ। ਸੋ ਕਦੇ ਵੀ ਡਰਨਾ ਨਹੀਂ ਚਾਹੀਦਾ। ਬਾਣੀ 'ਚ ਵੀ ਲਿਖਿਆ, ਚਿੰਤਾ ਤਾ ਕੀ ਕੀਜੀਏ ਜੇ ਕੋਈ ਅਨਹੋਣੀ ਹੋਏ, ਕਿ ਕੋਈ ਅਨਹੋਣੀ ਹੋਣੀ ਸਾਨੂੰ ਨਹੀਂ ਪਤਾ ਕਿ ਕੀ ਹੋਣਾ ਕੀ ਨਹੀਂ ਹੋਣਾ ਫਿਊਚਰ ਦਾ। ਅਸੀਂ ਸੋਚੀ ਜਾਈਏ, ਟੈਨਸ਼ਨ ਲਈ ਜਾਈਏ, ਪਤਾ ਨਹੀਂ ਕੀ ਹੋਏਗਾ ਕੀ ਹੋਏਗਾ। ਜੋ ਹੋਣਾ, ਜੋ ਸਾਡੀ ਕਿਸਮਤ 'ਚ ਹੈ, ਜੋ ਸਾਡੇ ਕਰਮਾਂ ਦਾ ਫਲ ਹੈ, ਉਹ ਸਾਨੂੰ ਮਿਲ ਕੇ ਰਹਿਣਾ। ਸੋ ਇਸ ਚੀਜ਼ ਦੀ ਟੈਨਸ਼ਨ ਨੂੰ ਛੱਡ ਕੇ ਅਸੀਂ ਆਪਣੇ ਪ੍ਰੈਜ਼ੈਂਟ ਵਿੱਚ ਜਿਹੜਾ ਵੀ ਕੰਮ ਕਰ ਰਹੇ ਹਾਂ, ਚਾਹੇ ਉਹ ਕੋਈ ਵੀ ਫੀਲਡ ਹੈ, ਚਾਹੇ ਉਹ ਕੰਪਿਊਟਰ ਦੀ ਹੈ, ਚਾਹੇ ਉਹ ਹੈਲਥ ਦੀ ਹੈ, ਚਾਹੇ ਉਹ ਆਰਟ ਹੈ, ਕਿਸੇ ਵੀ ਤਰ੍ਹਾਂ ਦਾ ਆਰਟ ਟੈਲੈਂਟ ਨੂੰ ਉਭਾਰਨਾ ਚਾਹੀਦਾ, ਨਾ ਕਿ ਉਹਨੂੰ ਟੈਨਸ਼ਨ ਲੈ ਕੇ ਉਹਨੂੰ ਦਬਾ ਕੇ ਰੱਖ ਲੈਣਾ ਚਾਹੀਦਾ।
ਮਾਪਿਆਂ ਦਾ ਨਾਮ ਰੋਸ਼ਨ ਕਰਨ ਤੋਂ ਬਾਅਦ ਪ੍ਰਤੀਕ ਦੇ ਮਾਪੇ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੇ ਪੁੱਤ ਦੇ ਉੱਤੇ ਮਾਣ ਮਹਿਸੂਸ ਹੋ ਰਿਹਾ ਹੈ।
ਸਾਨੂੰ ਪਹਿਲਾਂ ਤਾਂ ਬਹੁਤ ਮਾਣ ਹੈ ਆਪਣੇ ਬੱਚੇ 'ਤੇ, ਅਤੇ ਇਹ ਕਿ ਦੂਸਰਾ ਸਾਨੂੰ ਪਰਮਾਤਮਾ ਦਾ ਇੱਕ ਹੈ ਗੋਡ ਗਿਫਟ ਦਿੱਤਾ ਵਾ ਬੱਚਾ ਕਿ ਜਿਹਨੇ ਸਾਡਾ ਨਾਮ ਰੋਸ਼ਨ ਕੀਤਾ ਵਾ। ਦੂਸਰਾ ਪਰਮਾਤਮਾ ਦੇ ਨਾਲ ਹੀ ਉਹਦੇ ਪਾਪਾ ਦਾ ਵੀ ਇੰਸਪਾਇਰ ਉਹਨੂੰ ਉਸ ਤੋਂ ਕਿ ਉਹ ਬਹੁਤ ਕਰਦੇ ਨੇ, ਬੱਚਿਆਂ ਦੇ ਸਨਮਾਨਿਤ ਕਰਦੇ ਨੇ, ਫੰਕਸ਼ਨਸ ਕਰਦੇ, ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ, ਅਤੇ ਜਿੱਥੋਂ ਕਿ ਸਾਡਾ ਬੱਚਾ ਵੀ ਉਤਸ਼ਾਹਿਤ ਹੋਇਆ ਕਿ ਮੈਂ ਵੀ ਆਪਣੇ ਪਾਪਾ ਵਾਂਗ ਕੁਛ ਬਣ ਕੇ ਦਿਖਾਉਣਾ ਵੈ, ਅਤੇ ਉਹਨੇ ਅੱਜ ਬਣ ਕੇ ਦਿਖਾਇਆ ਵੈ, ਸਾਡਾ ਨਾਮ ਰੋਸ਼ਨ ਕੀਤਾ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਵੈ, ਆਪਣੇ ਸਕੂਲਸ, ਕਾਲਜ ਸਭ ਦਾ ਨਾਮ ਰੋਸ਼ਨ ਕੀਤਾ ਵੈ। ਸਾਡੇ ਲਈ ਬੜੀ ਮਾਣ ਦੀ ਗੱਲ ਹੈ।
ਦੱਸਦੀ ਕਿ ਪ੍ਰਤੀਕ ਦੀ ਉਮਰ ਮਹਿਜ਼ 19 ਸਾਲ ਹੈ ਤੇ ਉਸਨੇ ਪਲੱਸ 2 ਹੁਣੇ ਪਾਸ ਕੀਤੀ ਹੈ। ਪ੍ਰਤੀਕ ਦੇ ਵੱਲੋਂ ਬਾਕੀ ਨੌਜਵਾਨਾਂ ਨੂੰ ਵੀ ਸੁਨੇਹਾ ਲਗਾਇਆ ਗਿਆ ਕਿ ਗਲਤ ਕੰਮਾਂ ਤੋਂ ਦੂਰ ਰਹਿ ਕੇ, ਨਸ਼ੇ ਪੱਤਿਆਂ ਤੋਂ ਦੂਰ ਰਹਿ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਤੇ ਮਿਹਨਤ ਕਰਨ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.